ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜਿਹੜੀ ਵੀ ਨਵੇਂ ਆਡੀਅੰਸ, ਨਵੇਂ ਸਬਸਕ੍ਰਾਈਬਰ, ਨਵੇਂ ਵਿਊਵਰਸ ਆਏ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਸਾਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚਦੇ ਹੋਣ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਜਿੰਨਾ ਵੀ ਭੈਣਾਂ ਦੀ ਪ੍ਰੋਬਲਮ ਕਮੈਂਟਸ ਦੇ ਵਿੱਚ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਤਾਂ ਉਹਨਾਂ ਨੂੰ ਹੌਸਲਾ ਦਿਆ ਕਰੋ, ਐਪਰੀਸ਼ੀਏਟ ਕਰਿਆ ਕਰੋ, ਕਿਉਂਕਿ ਤੁਹਾਡਾ ਹੌਸਲਾ, ਤੁਹਾਡੀ ਹਿੰਮਤ, ਤੁਹਾਡੇ ਐਪਰੀਸ਼ੀਏਟ ਹੋ ਸਕਦਾ ਕਿਸੇ ਨੂੰ ਜ਼ਿੰਦਗੀ ਜਿਉਣ ਦੀ ਕੋਈ ਵਜ੍ਹਾ ਦੇ ਜਾਵੇ। ਤੇ ਤੁਸੀਂ ਕਿਸੇ ਨੂੰ ਮੰਦਾ ਚੰਗਾ ਬੋਲਦੇ ਹੋ ਤਾਂ ਹੋ ਸਕਦਾ ਹੈ ਉਸ ਨੂੰ ਜਿਹੜੀ ਉੱਠਣ ਦੀ, ਲੜਨ ਦੀ ਸ਼ਮਤਾ, ਮਾੜੀ ਮੋਟੀ ਕੋਈ ਉਮੀਦ ਹੁੰਦੀ ਹੈ, ਉਹ ਵੀ ਟੁੱਟ ਜਾਵੇ। ਸੋ ਇਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਅਗਲੇ ਨੂੰ ਕਿਸ ਤਰ੍ਹਾਂ ਹਰਾਉਣਾ ਹੈ ਜਾਂ ਜ਼ਿੰਦਗੀ ਜਿਉਣ ਦਾ ਮੌਕਾ ਦੇਣਾ। ਸੋ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਜੋ ਉਹਨਾਂ ਨੂੰ ਹਿੰਮਤ ਮਿਲੇ ਜਿਹੜੀਆਂ ਆਪਣੀਆਂ ਪ੍ਰੋਬਲਮਸ ਖੁੱਲ੍ਹ ਕੇ ਦੱਸ ਰਹੀਆਂ। ਬਹੁਤ ਸਾਰੀਆਂ ਪ੍ਰੋਬਲਮਸ ਤਾਂ ਵੀ ਨਹੀਂ ਦੱਸਦੀਆਂ ਕਿ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਜਾਂਦਾ, ਸਮਝਿਆ ਨਹੀਂ ਜਾਂਦਾ। ਉਸੇ ਤਰ੍ਹਾਂ ਕੱਲ੍ਹ ਇੱਕ ਜੋ ਮੈਂ ਵੀਡੀਓ ਪਾਈ ਸੀਗੀ, ਇੱਕ ਨਕਲੀ ਗੁਰਸਿੱਖ ਹਸਬੈਂਡ ਦੀ ਗੱਲ ਹੋ ਰਹੀ ਸੀਗੀ ਕਿ ਉਹ ਆਪਣੀ ਵਾਈਫ ਨਾਲ, ਆਪਣੀ ਬੱਚੀ ਨਾਲ, ਆਪਣੇ ਸਹੁਰੇ ਪਰਿਵਾਰ ਨਾਲ ਕਿਸ ਤਰ੍ਹਾਂ ਦੇ ਸ਼ਬਦਾਵਲੀ ਵਰਤਦਾ, ਕਿਸ ਤਰ੍ਹਾਂ ਦਾ ਵਿਵਹਾਰ ਕਰਦਾ। ਉਸ ਸਿਸਟਰ ਦਾ ਫੋਨ ਆਇਆ ਸੀਗਾ ਮੈਨੂੰ, ਮੈਸੇਜ ਆਏ ਹੋਏ ਨੇ ਮੇਰੇ ਕੋਲ, ਵੋਇਸ ਮੈਸੇਜ ਵੀ ਨੇ ਕੁਛ, ਤੇ ਉਹਦੇ ਵਿੱਚ ਉਹਨਾਂ ਨੇ ਜਿਵੇਂ ਧੰਨਵਾਦ ਕੀਤਾ ਕਿ ਉਹਨਾਂ ਦੀ ਸਟੋਰੀ ਨੂੰ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝਾ ਕੀਤਾ, ਸਾਹਮਣੇ ਰੱਖਿਆ। ਤੇ ਉਸ ਤੋਂ ਬਾਅਦ ਇੱਕ ਦੋ ਗੱਲਾਂ ਸੀ ਜੋ ਮੇਰੇ ਵੀ ਦਿਮਾਗ 'ਚੋਂ ਨਿਕਲੀਆਂ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਕਿਸੇ ਦੀ ਪ੍ਰੋਬਲਮ ਨੂੰ ਡਾਇਰੀ ਤੇ ਨੋਟ ਨਹੀਂ ਕਰਦੇ ਹਾਂ ਤਾਂ ਵਿੱਚੋਂ ਕੁਛ ਗੱਲਾਂ ਜਿਹੜੀਆਂ ਉਹ ਰਹਿ ਜਾਂਦੀਆਂ। ਜਿਸ ਤਰ੍ਹਾਂ ਉਸ ਭੈਣ ਨੇ ਫਿਰ ਦੱਸਿਆ ਤੇ ਮੇਰੇ ਵੀ ਯਾਦ ਆ ਗਿਆ, ਉਹਨਾਂ ਦੇ ਦੱਸਣ ਤੋਂ ਪਹਿਲਾਂ ਹੀ ਯਾਦ ਆ ਗਿਆ ਸੀ। ਐਕਚੁਅਲ 'ਚ ਦੁਬਾਰਾ ਵੋਇਸ ਮੈਸੇਜ ਹੋਇਆ ਤਾਂ ਫਿਰ ਉਸ ਦੇ ਵਿੱਚ ਵੀ ਉਹਨੇ ਕੁਛ ਕੁ ਚੀਜ਼ਾਂ ਜਿਵੇਂ ਦੱਸੀਆਂ ਕਿ ਸਿਰਫ ਉੱਥੋਂ ਤੱਕ ਹੀ ਸੀਮਿਤ ਨਹੀਂ ਸੀਗਾ। ਗੁਰੂ ਮਹਾਰਾਜ ਦੀ ਓਟ ਲੈ ਕੇ ਉਹ ਬੰਦਾ ਗਾਤਰਾ ਸਾਹਿਬ ਪਾ ਕੇ, ਬਾਣਾ ਪਾ ਕੇ, ਆਪਣੇ ਪੈਰਾਂ ਦੀਆਂ ਜੁੱਤੀਆਂ, ਆਪਣੀ ਚੱਪਲ ਜਾਂ ਆਪਣੀ ਜੁੱਤੀ ਨੂੰ ਉਤਾਰ ਕੇ ਉਸ ਦੇ ਮੂੰਹ ਦੇ ਉੱਪਰ ਮਾਰਦਾ ਸੀ, ਉਸ ਦੇ ਉੱਪਰ ਥਕਾ ਕੇ ਚਟਾਉਂਦਾ ਸੀਗਾ ਕਿ ਮੇਰੀਆਂ ਮੇਰੀ ਜੁੱਤੀ ਦੇ ਉੱਪਰ ਥੁੱਕ ਕੇ ਚੱਟ ਇਸ ਨੂੰ। ਮਤਲਬ ਇੰਨੀ ਚੀਪ ਮੈਂਟੈਲਿਟੀ ਕਿਸੇ ਦੀ ਬਹੁਤ ਥੋੜ੍ਹੇ ਲੋਕਾਂ ਦੀ ਹੁੰਦੀ ਹੈ ਇਹੋ ਜਿਹੀ ਚੀਪ ਮੈਂਟੈਲਿਟੀ, ਖਾਸ ਕਰਕੇ ਗੁਰਸਿੱਖ ਬਾਣੇ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜੋ ਸਿੱਖੀ ਨਾਲ ਜੁੜਿਆ ਹੁੰਦਾ ਬੰਦਾ, ਜਿਨ੍ਹਾਂ ਨੇ ਦਾੜਾ ਸਾਹਿਬ ਛੱਡੀ ਹੁੰਦੀ ਹੈ, ਦਾੜੀ ਪ੍ਰਕਾਸ਼ ਹੁੰਦੀ ਹੈ, ਅੰਮ੍ਰਿਤ ਛਕੇ ਹੁੰਦੇ ਆ, ਜਿਨ੍ਹਾਂ ਦੀ ਪਰਸਨੈਲਿਟੀ ਇਹ ਦੱਸਦੀ ਹੁੰਦੀ ਹੈ ਕਿ ਇਹ ਬੜੇ ਹੀ ਰੱਬ ਦੇ ਪਿਆਰੇ ਬੰਦੇ ਨੇ, ਬੜੇ ਹੀ ਇਹ ਰੱਬ ਦੇ ਨਾਲ ਜੁੜੇ ਹੋਏ ਬੰਦੇ ਨੇ। ਤੇ ਉਹ ਭੈਣ ਕਹਿੰਦੀ ਹੈ ਕਿ ਉਸ ਦੀ ਸੱਸ ਹੈ ਜਿਹੜੀ, ਉਹ ਤਿੰਨ ਟਾਈਮ ਪ੍ਰਸ਼ਾਦੇ ਨੂੰ ਭੋਗ ਲਵਾਉਂਦੀ ਹੈ, ਗੁਰੂ ਮਹਾਰਾਜ ਦੀਆਂ ਤਸਵੀਰਾਂ ਨੇ ਘਰੇ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਮਾਤਾ ਕਿਹੜਾ ਮੂੰਹ ਲੈ ਕੇ ਗੁਰਦੁਆਰਾ, ਸੌਰੀ, ਤਸਵੀਰਾਂ ਦੇ ਅੱਗੇ ਪ੍ਰਸ਼ਾਦ ਦਾ ਜੋ ਹੈ ਭੋਗ ਲਵਾਉਣ ਮਹਾਰਾਜ ਨੂੰ ਜਾਂਦੀ ਹੋਣੀ ਹੈ। ਉਸ ਤੋਂ ਬਾਅਦ ਆਪਣੀ ਨੂੰਹ ਦੇ ਨਾਲ ਕੁੱਟਮਾਰ ਕਰਾਉਂਦੀ ਹੈ, ਗਾਲੀ ਗਲੋਚ, ਮਤਲਬ ਬਰਾਬਰ ਯੋਗਦਾਨ ਰੱਖਦੀ ਹੈ ਉਸ ਕੁੜੀ ਦੇ ਦੱਸਣ ਮੁਤਾਬਕ। ਸੋ ਇਹੋ ਜਿਹੀਆਂ ਨੂੰ ਆਪਾਂ ਸਮਝਾ ਨਹੀਂ ਸਕਦੇ ਕਿਉਂਕਿ ਇਹਨਾਂ ਦੀ ਸਮਝ 'ਚ ਕੁਛ ਆਉਣਾ ਵੀ ਨਹੀਂ ਹੈ।
ਸੋ ਤੁਸੀਂ ਸਟੋਰੀ ਮੇਰੀ ਸੁਣੀ, ਉਸ ਭੈਣ ਦੀ ਤਕਲੀਫ ਸੁਣੀ, ਸਾਰਿਆਂ ਨੇ ਪਿਆਰ ਦਿੱਤਾ, ਮੈਂ ਤੁਹਾਡੇ ਨਾਲ ਸਾਂਝੀ ਕਰੀ, ਤੁਸੀਂ ਵਧੀਆ ਐਪਰੀਸ਼ੀਏਟ ਕੀਤਾ ਸਾਰਾ ਕੁਛ ਹੈ ਨਾ, ਉਹ ਠੀਕ ਹੈ। ਉਸ ਨੂੰ ਵੀ ਸੁਣ ਕੇ ਹਿੰਮਤ ਮਿਲੀ ਕਿ ਉਸ ਨੂੰ ਹਿੰਮਤ ਦੇਣ ਵਾਲੇ ਵੀ ਹੈਗੇ ਆ, ਉਸ ਦੇ ਨਾਲ ਰਲੇ ਮਿਲੇ ਕਿੱਸੇ ਵੀ ਹੈ। ਬਹੁਤ ਸਾਰੀਆਂ ਕੁੜੀਆਂ ਨੇ ਸੇਮ ਕਮੈਂਟ ਕੀਤੀ ਹੈ ਕਿ ਮੇਰਾ ਵੀ ਹਸਬੈਂਡ ਐਵੇਂ ਹੀ ਹੈ, ਮੇਰੀ ਵੀ ਕਹਾਣੀ ਆਹੀ ਹੈ ਜੋ ਇਸ ਭੈਣ ਨਾਲ ਹੋ ਰਿਹਾ। ਸੋ ਬਹੁਤ ਸਾਰੇ ਕਿੱਸੇ ਹੈ ਜੀ ਜੋ ਹੋ ਰਹੇ ਹੈ, ਜੋ ਹਾਲੇ ਤੱਕ ਬੰਦ ਹੀ ਪਏ ਹੋਏ ਹੈ। ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੀਆਂ ਕੁੜੀਆਂ ਜੋ ਦਫਨ ਹੋ ਗਈਆਂ, ਇਸ ਦੁਨੀਆ ਤੋਂ ਚਲੀਆਂ ਗਈਆਂ ਤੇ ਆਪਣੇ ਰਾਜ਼, ਆਪਣੀਆਂ ਕਹਾਣੀਆਂ, ਆਪਣੀਆਂ ਤਕਲੀਫਾਂ ਆਪਣੇ ਨਾਲ ਹੀ ਲੈ ਗਈ। ਅਸੀਂ ਨਹੀਂ ਕਹਿੰਦੇ ਕਿ ਹਰ ਗੱਲ ਜਨਤਕ ਹੋਣੀ ਚਾਹੀਦੀ। ਛੋਟੇ-ਮੋਟੇ ਤਕਰਾਰ, ਛੋਟੀਆਂ-ਮੋਟੀਆਂ ਲੜਾਈਆਂ, ਛੋਟੀਆਂ-ਮੋਟੀਆਂ ਗੱਲਾਂ ਹਰ ਘਰ ਵਿੱਚ ਹੁੰਦੀਆਂ ਤੇ ਉਹ ਆਪਣੇ ਤੱਕ ਹੀ ਸੀਮਿਤ ਰੱਖਣੀਆਂ ਚਾਹੀਦੀਆਂ। ਪਰ ਕੁਝ ਗੱਲਾਂ ਇਹ ਹੁੰਦੀਆਂ ਜੋ ਆਪਣੇ ਤੱਕ ਸੀਮਿਤ ਨਹੀਂ ਰੱਖਣੀਆਂ ਚਾਹੀਦੀਆਂ, ਜੋ ਦੂਸਰਿਆਂ ਨੂੰ ਵੀ ਦੱਸਣੀਆਂ ਚਾਹੀਦੀਆਂ ਤੇ ਇਸ ਵਿੱਚ ਕੋਈ ਸ਼ਰਮ, ਕੋਈ ਹਯਾ ਕੁਛ ਨਹੀਂ ਮੰਨਣਾ ਚਾਹੀਦਾ, ਕਿਉਂਕਿ ਜੋ ਪ੍ਰੋਬਲਮ ਤੁਹਾਡੇ ਨਾਲ ਹੋਈ ਹੈ, ਜੋ ਤੁਸੀਂ ਹੰਢਾਇਆ, ਜੋ ਤੁਸੀਂ ਫੇਸ ਕੀਤਾ, ਜਦੋਂ ਤੁਸੀਂ ਉਸ ਨੂੰ ਜਨਤਕ ਕਰਦੇ ਹੋ, ਬਹੁਤ ਸਾਰੀਆਂ ਉਸ ਤਕਲੀਫ ਚੋਂ ਲੰਘ ਰਹੀਆਂ ਹੁੰਦੀਆਂ, ਉਹਨਾਂ ਨੂੰ ਵੀ ਹਿੰਮਤ ਮਿਲਦੀ ਹੈ, ਉਹਨਾਂ ਨੂੰ ਵੀ ਇੱਕ ਹਿੰਮਤ ਮਿਲਦੀ ਹੈ ਕਿ ਇਹ ਤਕਲੀਫ ਸਿਰਫ ਸਾਡੀ ਨਹੀਂ ਹੈ, ਬਹੁਤ ਤਰ੍ਹਾਂ ਦੇ ਹੋਰ ਵੀ ਇਸ ਤਰ੍ਹਾਂ ਦੇ ਲੋਕ ਨੇ ਜੋ ਇਹ ਤਕਲੀਫ ਚੋਂ ਲੰਘ ਰਹੇ ਹੈ। ਸੋ ਆਪਣੀਆਂ ਪ੍ਰੋਬਲਮਾਂ ਜਦੋਂ ਵੱਡੀਆਂ ਹੁੰਦੀਆਂ ਤਾਂ ਉਸ ਨੂੰ ਜ਼ਰੂਰ ਸਾਂਝਾ ਕਰਨਾ ਚਾਹੀਦਾ, ਪਰ ਕੁਛ ਛੋਟੀ ਮਾਨਸਿਕਤਾ ਵਾਲੇ ਲੋਕਾਂ ਦੀ ਨਜ਼ਰ ਵਿੱਚ ਇਹ ਪ੍ਰੋਬਲਮਾਂ ਛੋਟੀਆਂ ਹੁੰਦੀਆਂ ਤੇ ਇਹ ਛੁਪਾਉਣ ਵਾਲੀਆਂ ਗੱਲਾਂ ਕਹੀਆਂ ਜਾਂਦੀਆਂ। ਸੋ ਇਹ ਦਿਮਾਗ ਦਾ ਕਹਿ ਸਕਦੇ ਹਾਂ ਆਪਾਂ ਵੀ ਉਹਨਾਂ ਦਾ ਦਿਮਾਗ ਕਿੰਨਾ ਕੁ ਹੈ ਜਾਂ ਉਹਨਾਂ ਦੀ ਸਤਬੁੱਧੀ ਕਿੰਨੀ ਕੁ ਹੈ, ਉਸ ਮੁਤਾਬਕ ਉਹ ਆਪਣਾ ਵਿਚਾਰ ਛੱਡਦੇ ਆ। ਕਸੂਰ ਉਹਨਾਂ ਦਾ ਵੀ ਕੋਈ ਨਹੀਂ, ਕਿਉਂਕਿ ਉਹਨਾਂ ਦੀ ਸੋਚ ਤੇ ਉਹਨਾਂ ਦੇ ਦਿਮਾਗ ਦਾ ਦਾਇਰਾ ਓਨਾ ਕੁ ਹੀ ਹੁੰਦਾ ਜਿੰਨਾ ਕੁ ਉਹ ਆਪਣਾ ਵਿਚਾਰ, ਆਪਣੀ ਰਾਏ ਛੱਡ ਦਿੰਦੇ ਆ। ਸੋ ਹਰ ਇੱਕ ਦਾ ਆਪਣਾ ਆਪਣਾ ਦਿਮਾਗ ਦੇ ਹਿਸਾਬ ਨਾਲ ਰਾਏ ਛੱਡਣ ਦਾ ਅਧਿਕਾਰ ਹੁੰਦਾ ਜੀ, ਜਿਸ ਨੂੰ ਜੋ ਚੀਜ਼ ਚੰਗੀ ਲੱਗਦੀ ਆ ਆਪਣੇ ਹਿਸਾਬ ਨਾਲ ਕਰਨੀ ਹੁੰਦੀ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਕੁੜੀ ਸੀਗੀ ਜਿਹਨੇ ਕਿਹਾ ਕਿ ਮੈਂ ਆਪਣੇ ਪਿਛਲੇ ਪੰਜ ਛੇ ਸਾਲ ਤੋਂ ਆਪਣੇ ਪੇਕੇ ਰਹਿ ਰਹੀ ਹਾਂ, ਪਰ ਉਹ ਬੱਚੇ ਆ ਜਿਹੜੇ ਉਹਦੇ ਸਹੁਰਾ ਪਰਿਵਾਰ ਨੇ ਉਹਦੇ ਤੋਂ ਬੱਚੇ ਖੋਹ ਲਏ ਆ, ਦਾਦਾ ਦਾਦੀ ਨੇ ਬੱਚੇ ਨਹੀਂ ਆਉਣ ਦਿੱਤੇ ਤੇ ਬੱਚਿਆਂ ਨੂੰ ਮਿਲਣ ਵੀ ਨਹੀਂ ਦਿੱਤਾ ਜਾਣ ਜਾਂਦਾ ਤੇ ਨਾ ਹੀ ਬੱਚਿਆਂ ਦੇ ਨਾਲ ਕੋਈ ਗੱਲਬਾਤ ਹੋ ਰਹੀ ਹੈ, ਨਾ ਹੀ ਕੇਸ ਕੁਛ ਇੱਦਾਂ ਨਿਬੜ ਰਹੇ ਹੈ। ਤੇ ਉਸ 'ਤੇ ਉਹਨੇ ਕੁਛ ਕੁ ਕੇਸ ਲਗਾਏ ਸੀ ਜਿਸ ਦੇ ਵਿੱਚ ਇਹ ਕਿਹਾ ਜਾਂਦਾ, ਉਹ ਕਹਿੰਦੀ ਹੈ ਵੀ ਜਦੋਂ ਵੀ ਮੈਂ ਬਾਹਰ ਨਿਕਲਦੀ ਹਾਂ ਤਾਂ ਕਿਹਾ ਜਾਂਦਾ ਵੀ ਇਹ ਝੂਠੇ ਪਰਚੇ ਪਾਏ ਹੋਏ ਆ, ਇਹਨੇ ਝੂਠਾ ਫਸਾਇਆ ਹੋਇਆ, ਝੂਠੇ ਐਲੀਗੇਸ਼ਨਸ ਲਗਾਏ ਹੋਏ ਆ। ਸੋ ਸਾਡੀ ਨਾ ਇੱਕ ਮੇਨ ਚੀਜ਼ ਇਹ ਵੀ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਕਿਉਂਕਿ ਜਦੋਂ ਇੱਕ ਦੋ ਕੇਸ ਗਲਤ ਹੋ ਜਾਂਦੇ ਨਾ, ਇੱਕ ਦੋ ਕੁੜੀਆਂ ਝੂਠ ਦਾ ਸਹਾਰਾ ਲੈ ਲੈਂਦੀਆਂ ਝੂਠੇ ਕੇਸਾਂ ਦਾ, ਬਹੁਤ ਸਾਰੀਆਂ ਦੂਸਰੀਆਂ ਕੁੜੀਆਂ ਨੂੰ ਵੀ ਫਿਰ ਉਸੇ ਨਿਗਾਹ ਨਾਲ ਲੋਕ ਦੇਖਣਾ ਸ਼ੁਰੂ ਕਰ ਦਿੰਦੇ ਆ। ਪਰ ਮੈਂ ਅਕਸਰ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਫੋਨ ਕਾਲਸ ਆਉਂਦੀ ਆ ਜਾਂ ਕੋਈ ਗੱਲ ਕਰਦੀ ਆ ਕੁੜੀ, ਆਪਣੀ ਪ੍ਰੋਬਲਮ ਸ਼ੇਅਰ ਕਰਦੀ ਹੈ, ਤਾਂ ਮੈਂ ਹਮੇਸ਼ਾ ਇਹ ਚੀਜ਼ ਸ਼ੇਅਰ ਕਰਦੀ ਹੁੰਦੀ ਹਾਂ ਕਿ ਮੇਰੀ ਅਗਰ ਕੋਈ ਆਪਣੇ ਦਿਮਾਗ ਨਾਲ ਮੇਰੀ ਕਹਾਣੀ ਨੂੰ ਸੁਣੇ, ਆਪਣੇ ਦਿਮਾਗ ਨਾਲ, ਆਪਣੇ ਇਤਮਿਨਾਨ ਨਾਲ ਬੈਠ ਕੇ ਅਗਰ ਕੁਛ ਗੱਲਾਂ ਜੋ ਪੁਆਇੰਟ ਕੀਤੀਆਂ ਜਾਣ, ਤਾਂ ਸਮਝ 'ਚ ਆਉਂਦਾ ਕਿ ਕੇਸ ਕਰਨ ਨੂੰ ਮੇਰੇ ਕੋਲੇ ਬਹੁਤ ਸਾਰੇ ਕੇਸ ਸੀ, ਜੋ ਕਹਿ ਦਿੰਦੇ ਕਿ ਕੁੜੀਆਂ ਦਾ ਕੰਮ ਹੈ ਝੂਠੇ ਕੇਸ ਕਰਨਾ ਤੇ ਕਾਨੂੰਨ ਦਾ ਦੀ ਆੜ ਵਿੱਚ ਸਹੁਰਿਆਂ ਨੂੰ ਉਹ ਕਰਨਾ, ਪਰ ਮੇਰੇ ਕੋਲੇ ਸਾਰੇ ਸੱਚੇ ਕੇਸ ਕਰਨ ਦਾ ਮੌਕਾ ਸੀਗਾ। ਬਹੁਤ ਸਾਰੀਆਂ ਚੀਜ਼ਾਂ ਸੀ, ਬਹੁਤ ਪ੍ਰੂਫ ਸੀ, ਸਬੂਤ ਸੀ। ਖੁਦ ਮੇਰੀ ਖੁਦ ਮੇਰੀ ਮੈਡੀਕਲ ਰਿਪੋਰਟ ਦੱਸਦੀ ਸੀਗੀ ਕਿ ਉਹ ਮੇਰੇ ਨਾਲ ਕੀ ਹੋਇਆ ਸੀ ਉਸ ਰਾਤ, ਉਸ ਦਿਨ ਮੇਰੇ ਨਾਲ ਕੀ ਹੋਇਆ ਸੀ, ਉਹ ਸਭ ਕੁਝ ਦੱਸਦਾ ਸੀ। ਮੇਰੇ ਬਜ਼ੁਰਗ ਨਾਨੀ ਜੀ ਦਾ ਹੱਥ ਤੋੜਿਆ ਗਿਆ, ਏ ਐਸ ਆਈ ਨੇ ਆ ਕੇ ਮੌਕੇ ਦੇ ਉੱਪਰ ਛਾਣਬੀਨ ਕੀਤੀ, ਉਹ ਸਾਰਾ ਕੁਝ ਸਾਡੇ ਕੋਲੇ ਸਬੂਤ ਸੀ, ਅਸੀਂ ਕਰ ਸਕਦੇ ਸੀ। ਪਰ ਅਸੀਂ ਵੇਟ ਕੀਤਾ ਕਿ ਆਪਣਾ ਘਰ ਵਸਾਉਣ ਲਈ ਜਿੰਨੇ ਵੀ ਐਫਰਟਸ ਲੱਗਦੇ ਹੁੰਦੇ ਆ ਘਰਦਿਆਂ ਨੇ ਉਹ ਲਾਏ, ਅਸੀਂ ਕੋਈ ਕੇਸ ਨਹੀਂ ਕੀਤਾ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਆਪਣੇ ਹਸਬੈਂਡ ਦੇ ਖਿਲਾਫ ਜਾਊਂਗੀ ਕਦੇ, ਜਾਂ ਮੈਂ ਕਦੇ ਕੇਸ ਕਰੂੰਗੀ ਜਾਂ ਕੁਛ ਵੀ, ਤੇ ਮੈਂ ਜ਼ਿੰਦਗੀ 'ਚ ਕਦੇ ਕੀਤਾ ਵੀ ਨਹੀਂ। ਜਿਹੜਾ ਮੇਰਾ ਚੱਲ ਰਿਹਾ ਜੀ ਉਹ ਸਿਰਫ ਖਰਚੇ ਦਾ ਕੇਸ ਹੈ, ਜੋ ਕਿ ਮੇਰਾ ਰਾਈਟ ਹੈ ਕਿ ਮੈਂ ਬੱਚਿਆਂ ਨੂੰ ਅੱਠ ਸਾਲ ਤੋਂ ਪਾਲ ਰਹੀ ਹਾਂ। ਬੱਚਿਆਂ ਦਾ ਹੱਕ ਕੋਰਟ ਨੇ ਸਿਰਫ ਬੰਨਣਾ ਹੁੰਦਾ, ਦੇਣਾ ਨਾ ਦੇਣਾ ਜਾਂ ਬੰਦੇ 'ਤੇ ਡਿਪੈਂਡ ਕਰਦਾ ਕਿ ਉਹ ਜੇਲ੍ਹ ਕੱਟਣੀ ਪਸੰਦ ਕਰਦਾ ਜਾਂ ਉਹ ਖਰਚਾ ਦੇਣਾ ਆਪਣੀਆਂ ਜ਼ਿੰਮੇਵਾਰੀਆਂ ਸਮਝਦਾ। ਸੋ ਨਾ ਮੇਰੇ ਕਦੇ ਬੱਚਿਆਂ ਨੂੰ ਕਦੇ ਰੱਖਿਆ, ਮੈਂ ਉਸ ਭੈਣ ਨੂੰ ਜਿਵੇਂ ਗੱਲ ਕਰੀ ਕਿ ਨਾ ਮੈਂ ਕੋਈ ਝੂਠਾ ਪਰਚਾ ਨਾ ਸੱਚਾ ਪਰਚਾ, ਝੂਠਾ ਤਾਂ ਪਾਉਣਾ ਕਿ ਮੇਰੇ ਕੋਲੋਂ ਸੱਚੇ ਵੀ ਨਹੀਂ ਪਏ ਹੋਏ। ਔਰ ਕਈ ਲੋਕ ਕਹਿੰਦੇ ਆ ਕਿ ਕੁੜੀਆਂ ਪੈਸਾ ਦੇਖ ਕੇ ਹੈ ਨਾ ਵੀ ਆਪਣੇ ਸਹੁਰਿਆਂ ਨੂੰ ਜਾਂ ਮੁੰਡੇ ਨੂੰ, ਮੇਨ ਗੱਲ ਆਪਾਂ ਘਰ ਵਾਲੇ ਦੀ ਲਾ ਲਈਏ ਜਾਂ ਮੁੰਡੇ ਦੀ ਲਾ ਲਈਏ, ਕਿ ਪੈਸਾ ਦੇਖ ਕੇ ਉਹ ਉਹਦੇ ਮਗਰ ਲੱਗਦੀਆਂ ਯੇ ਵੋ ਕੁਛ ਹੈ ਨਾ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਛੋਟੀ ਸੀ, ਮੈਂ ਮੇਰੀ ਬਹੁਤ ਛੋਟੀ ਏਜ ਸੀ, ਸਤਾਰਾਂ ਅਠਾਰਾਂ ਸਾਲ ਦੀ ਏਜ ਸੀ ਜਦੋਂ ਮੇਰੀ ਮੈਰਿਜ ਹੋ ਗਈ ਸੀ। ਪੈਸੇ ਪੂਸੇ ਵਾਲਾ ਮਸਲਾ ਨਹੀਂ ਸੀ, ਕਿਉਂਕਿ ਮੈਂ ਪਿੱਛੋਂ ਵਧੀਆ ਪਰਿਵਾਰ ਚੋਂ ਗਈ ਸੀਗੀ ਅਤੇ ਮੇਰੇ ਸੰਸਕਾਰ, ਮੇਰੀ ਤਰਬੀਅਤ ਇੱਕ ਇਹੋ ਜਿਹੀ ਸੀਗੀ ਕਿ ਜਿਹਦੇ ਵਿੱਚ ਪੈਸਾ ਕਦੇ ਵੀ ਘਰਦਿਆਂ ਨੇ ਸਿਖਾਇਆ ਔਰ ਦਿਖਾਇਆ ਹੀ ਨਹੀਂ ਸੀਗਾ ਇਸ ਤਰ੍ਹਾਂ ਕਿ ਚੰਗੀ ਪੈਸੇ ਯੇ ਵੋ। ਆਪਾਂ ਜਦੋਂ ਰਿਸ਼ਤਾ ਕਰਦੇ ਹਾਂ ਤਾਂ ਜ਼ਿਆਦਾਤਰ ਸਾਡੇ ਆਮ ਪਿੰਡਾਂ ਵਿੱਚ ਇਹ ਦੇਖਿਆ ਜਾਂਦਾ ਕਿ ਜਿੰਨੀ ਕੁ ਜ਼ਮੀਨ ਜਾਇਦਾਦ ਆਪਾਂ ਨੂੰ ਹੁੰਦੀ ਆ, ਆਪਾਂ ਉਸ ਹਿਸਾਬ ਨਾਲ ਦੋ ਚਾਰ ਕਿੱਲੇ ਚਲੋ ਘੱਟ ਵੱਧ ਹੋ ਜਾਂਦੇ ਆ, ਕਿ ਆਪਾਂ ਆਪਣੇ ਬਰਾਬਰ ਜਿਹੇ ਦਾ ਰਿਸ਼ਤਾ ਹੀ ਲੱਭੀਏ। ਪਰ ਕਈ ਵਾਰ ਸਾਡੇ ਬਜ਼ੁਰਗ ਇਹ ਗਲਤੀਆਂ ਕਰ ਲੈਂਦੇ ਕਿ ਸਿਰਫ ਜ਼ਮੀਨਾਂ ਔਰ ਘਰ ਬਣਾਉਣ ਪਿੱਛੇ ਲੱਗ ਜਾਂਦੇ ਆ ਕਿ ਜ਼ਮੀਨ ਭਾਲ ਲਈਏ, ਮੁੰਡੇ ਦਾ ਘਰ ਠੀਕ ਹੋਵੇ, ਮੁੰਡਾ ਕਿਹੋ ਜਿਹਾ, ਮੁੰਡੇ ਦੀ ਮਾਂ ਦੀ ਕੀ ਰਿਕਾਰਡ ਹੈ, ਮੁੰਡੇ ਦੀ ਮਾਂ ਦਾ ਕਰੈਕਟਰ ਕਿਹੋ ਜਿਹਾ, ਉਹ ਚੀਜ਼ਾਂ ਸਕਿੱਪ ਕਰ ਦਿੰਦੇ, ਜੋ ਕਿ ਮੇਰੇ ਨਾਨੇ ਨੇ ਕੀਤੀਆਂ। ਮੇਰੇ ਨਾਨਾ ਜੀ ਨੇ ਨਾ ਮੇਰੇ ਹਸਬੈਂਡ ਦੀ ਇਨਕੁਆਇਰੀ ਕੀਤੀ ਹੈ, ਨਾ ਮੇਰੀ ਸੱਸ ਦੀ ਇਨਕੁਆਇਰੀ ਕੀਤੀ ਸੀਗੀ, ਜਿਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਬਾਅਦ ਵਿੱਚ, ਬਹੁਤ ਹੈਰਾਨੀਜਨਕ ਖੁਲਾਸੇ ਹੋਏ ਹੈ ਜੋ ਮੈਂ ਕਦੇ ਐਕਸਪੈਕਟ ਵੀ ਨਹੀਂ ਕਰ ਸਕਦੀ। ਮੈਨੂੰ ਖੁਦ ਨੂੰ ਬਹੁਤ ਹੈਰਾਨੀ ਹੋਈ ਕਿ ਮੈਂ ਉਸ ਪਰਿਵਾਰ ਵਿੱਚ ਰਹਿ ਕੇ ਆਈ ਹਾਂ, ਮੈਂ ਉਸ ਸੱਸ ਦੀ ਸੇਵਾ ਕਰਦੀ ਸੀ ਜੋ ਬਿਲਕੁਲ ਵੀ ਡਿਜ਼ਰਵ ਨਹੀਂ ਕਰਦੀ ਸੀ, ਜਿਸਨੇ ਇੰਨੇ ਗਲਤ ਕੰਮ ਕੀਤੇ ਹੋਏ ਹੈ। ਔਰ ਦੇਖੋ ਤੁਸੀਂ, ਜੋ ਇਨਸਾਨ ਨਾ ਅੱਜ ਦੇ ਟਾਈਮ ਜਾਂ ਕਹਿ ਲਈਏ ਆਪਾਂ ਬੁਰੇ ਕੰਮ ਕਰਦਾ ਜਾਂ ਗਲਤ ਹੁੰਦਾ ਨਾ, ਉਸਦੀ ਇੱਜ਼ਤ, ਉਸਦੀ ਜ਼ਿਆਦਾ ਔਕਾਤ ਹੁੰਦੀ ਹੈ ਘਰ ਦੇ ਵਿੱਚ, ਜ਼ਿਆਦਾ ਉਸਨੂੰ ਸਿਰ ਦੇ ਉੱਪਰ ਚੜ੍ਹਾ ਕੇ ਰੱਖਿਆ ਜਾਂਦਾ। ਜੋ ਬੰਦਾ ਜਿਸਦੇ ਹੱਥੋਂ ਤੁਸੀਂ ਕਹਿ ਦਿਓ ਵੀ ਕੱਚਾ ਬੇਰ ਲੈ ਕੇ ਵੀ ਖਾਣ ਨੂੰ ਦਿਲ ਨਹੀਂ ਕਰਦਾ, ਲੋਕ ਉਸਨੂੰ, ਲੋਕ ਨਹੀਂ ਮਤਲਬ ਉਹਦਾ ਹਸਬੈਂਡ ਉਸਦਾ ਬੱਚੇ ਔਲਾਦ ਪੁੱਛ ਕੇ ਗੱਲ ਕਰਦੇ ਹੁੰਦੇ। ਕਈ ਕੇਸਾਂ ਵਿੱਚ ਮੈਂ ਇਹ ਦੇਖਣ 'ਚ ਮਿਲਿਆ, ਮੈਂ ਖੁਦ ਵੀ ਨੋਟ ਕੀਤਾ ਇਹ ਚੀਜ਼ਾਂ ਤੇ ਸੁਣਨ ਵਿੱਚ ਵੀ ਆਉਂਦੀਆਂ ਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਔਰਤਾਂ ਨੇ ਜਿਨ੍ਹਾਂ ਨੇ ਪੂਰੀ ਜੀਵਨ ਗੰਦਗੀ ਘੋਲੀ ਹੁੰਦੀ ਹੈ, ਗੰਦਾ ਕੰਮ ਕੀਤਾ ਹੁੰਦਾ ਤੇ ਉਹ ਲੋਕਾਂ ਦੀ ਨਜ਼ਰ ਵਿੱਚ ਚੰਗੀਆਂ ਬਣੀਆਂ ਹੁੰਦੀਆਂ। ਸੋ ਪਤਾ ਨਹੀਂ ਉਹ ਆਪਣਾ ਆਲਾ ਦੁਆਲਾ ਹੀ ਫਿਰ ਉਸ ਤਰ੍ਹਾਂ ਦਾ ਕ੍ਰੀਏਟ ਕਰ ਲੈਂਦੀਆਂ ਕਿ ਉਹਨੂੰ ਉਹੋ ਜਿਹੇ ਲੋਕ ਹੀ ਪਸੰਦ ਆਉਂਦੇ ਆ ਤੇ ਉਹਨਾਂ ਨੂੰ ਵੀ ਫਿਰ ਇਹੋ ਜਿਹੀਆਂ ਔਰਤਾਂ ਹੀ ਪਸੰਦ ਆਉਂਦੀਆਂ। ਪਤਾ ਨਹੀਂ ਉਹ ਕੀ ਸਿਸਟਮ ਰਹਿੰਦਾ ਹੋਣਾ। ਪਰ ਉਸ ਤੋਂ ਬਾਅਦ ਜਿਵੇਂ ਗੱਲ ਕਰੀਏ ਕਿ ਪੈਸੇ ਦੀ ਗੱਲ, ਪੈਸੇ ਦੀ ਹੁਣ ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦੀ ਤਾਂ I think ਮੈਂ ਸ਼ਾਇਦ ਕਹਿ ਸਕਦੀ ਹਾਂ ਕਿ ਅਗਰ ਕਰੋੜਾਂ ਦੀ ਜ਼ਮੀਨ ਛੱਡ ਕੇ ਇਸ ਤਰ੍ਹਾਂ ਵਾਪਸ ਨਹੀਂ ਆਉਣਾ ਸੀ, ਘਰੋਂ ਨਹੀਂ ਆਉਣਾ ਸੀਗਾ ਕਿਸੇ ਨੇ ਸ਼ਾਇਦ। ਪਰ ਮੈਂ ਆਪਣੀ ਕਰੋੜਾਂ ਦੀ ਜ਼ਮੀਨ, ਆਪਣਾ ਘਰ, ਮੇਰਾ ਖੁਦ ਦਾ ਪੈਸਾ ਲਾਇਆ ਹੋਇਆ ਉਸ ਘਰ 'ਤੇ, ਲੋਕ ਦਾਜ ਦਹੇਜ ਲੈ ਕੇ ਜਾਂਦੇ ਆ, ਮੈਂ ਉਸ ਘਰ ਦੇ ਵਿੱਚ ਹਰ ਇੱਕ ਚੀਜ਼ ਬਣਾਈ ਹੋਈ ਹੈ। ਉਹ ਕਿਹੜੀ ਵਸਤੂ ਹੈ ਜੋ ਘਰ ਦੇ ਵਿੱਚ ਰੂਟੀਨ 'ਚ ਵਰਤਣ ਵਾਲੀ ਚੀਜ਼ ਹੈ ਜੋ ਉਹਨਾਂ ਨੇ ਖੁਦ ਬਣਾਈ ਹੋਵੇ? ਇੱਕ ਵੀ ਚੀਜ਼ ਨਹੀਂ ਹੈ। ਸਾਰੀਆਂ ਉਹ ਚੀਜ਼ਾਂ ਮੈਂ ਖੁਦ ਬਣਾਈਆਂ, ਮੇਰੇ ਘਰਦਿਆਂ ਨੇ ਮੈਨੂੰ ਦਿੱਤੀਆਂ ਹੋਈਆਂ। ਸੋ ਉਹ ਸਾਰੀਆਂ ਚੀਜ਼ਾਂ ਬਣਾ ਕੇ ਦੇ ਕੇ ਆਈ ਹਾਂ। ਸੋ ਪੈਸੇ ਪਿੱਛੇ ਜ਼ਮੀਨ, ਕਰੋੜਾਂ ਦੀ ਜ਼ਮੀਨ ਹੈ, ਜੇ ਆਪਾਂ ਕਿੱਲੇ ਦੀ ਗੱਲ ਕਰੀਏ ਕਰੋੜਾਂ ਦੇ ਹਿਸਾਬ ਨਾਲ ਕੀਮਤ ਹੈ, ਤਾਂ ਫਿਰ ਮਤਲਬ ਅਗਰ ਮੈਂ ਪੈਸੇ ਦੀ ਜਾਂ ਕੋਈ ਕੁੜੀਆਂ ਨੂੰ, ਹਰ ਕੋਈ ਕੁੜੀ ਪੈਸੇ ਪਿੱਛੇ ਜਾਂਦੀ ਤਾਂ ਮੈਂ ਮੈਨੂੰ ਉਹ ਘਰ ਚੋਂ ਕੱਢ ਨਹੀਂ ਸਕਦੇ, ਨਾ ਹੀ ਉਹ ਮੈਂ ਉੱਥੇ ਜਾਣ ਤੋਂ ਕੋਈ ਮੈਨੂੰ ਪਾਬੰਦੀ ਲੱਗੀ ਹੋਈ ਹੈ। ਅਗਰ ਮੈਂ ਅੱਜ ਵੀ ਚਾਹਾਂ ਮੈਂ ਆਪਣੇ ਬੱਚੇ ਲੈ ਕੇ ਉਸ ਘਰ 'ਚ ਜਾਵਾਂ ਤਾਂ ਉਹਨਾਂ ਦੀ ਹਿੰਮਤ ਔਰ ਜ਼ਰੂਰਤ ਨਹੀਂ ਹੈ ਕਿ ਉਹ ਮੈਨੂੰ ਉਸ ਘਰ ਦੇ ਵਿੱਚ ਐਂਟਰ ਨਾ ਹੋਣ ਦੇਣਗੇ। ਹਾਂ, ਪ੍ਰੋਬਲਮਾਂ ਹੋਣਗੀਆਂ, ਫਿਰ ਤੋਂ ਉਹ ਪਰੇਸ਼ਾਨੀਆਂ ਹੋਣਗੀਆਂ, ਕੁੱਟਾ ਮਾਰੀ, ਕਲੇਸ਼, ਐਲੀਗੇਸ਼ਨਸ, ਫਾਲਤੂ ਚੀਜ਼ਾਂ ਜੋ ਮੈਂ ਨਹੀਂ ਸੁਣ ਸਕਦੀ, ਨਹੀਂ ਸਹਿ ਸਕਦੀ, ਉਹਨਾਂ ਤੋਂ ਮੈਨੂੰ ਰੱਬ ਜ਼ਮੀਨਾਂ ਜਾਇਦਾਦਾਂ ਤੋਂ ਮਾਫ ਕਰੇ। ਮੈਂ ਐਂ ਦੀ ਜ਼ਿੰਦਗੀ ਬਹੁਤ ਸੋਹਣੀ ਜ਼ਿੰਦਗੀ ਹੈ ਮੇਰੀ, ਐਵੇਂ ਦੀ ਬਹੁਤ ਵਧੀਆ ਜ਼ਿੰਦਗੀ ਹੈ ਜਿਹਦੇ ਵਿੱਚ ਮੈਨੂੰ ਫਾਲਤੂ ਕਿਸੇ ਦਾ ਬੇਵਕੂਫਿਆਨਾ ਇਲਜ਼ਾਮ ਨਹੀਂ ਸੁਣਨੇ ਪੈਂਦੇ, ਜੋ ਆਪਣੇ ਉੱਪਰ ਚਿੱਕੜ ਹੈ ਜੋ ਰੋਜ਼-ਰੋਜ਼ ਨਹੀਂ ਉਛਾਲਣਾ ਉਛਾਲਣ ਨੂੰ ਮੈਨੂੰ ਸੁਣਨਾ ਮਿਲਦਾ। ਮੈਂ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰ ਸਕਦੀ। ਜੋ ਚੀਜ਼ ਤੁਸੀਂ ਜ਼ਿੰਦਗੀ 'ਚ ਨਹੀਂ ਹੋ, ਖਾਸ ਕਰਕੇ ਉਹ ਲੋਕਾਂ ਤੋਂ ਜੋ ਲੋਕ ਉਸ ਘਰ ਦੇ ਵਿੱਚ ਰਹਿੰਦੇ ਆ ਪੂਰੀ ਤਰ੍ਹਾਂ ਗੰਦੇ ਹੋਣ, ਪੂਰੀ ਤਰ੍ਹਾਂ ਉਹਨਾਂ ਨੇ ਰਿਸ਼ਤਿਆਂ ਦੇ ਵਿੱਚ ਗੰਦਗੀ ਘੋਲੀ ਹੋਵੇ ਔਰ ਉਹ ਤੁਹਾਡੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਇਲਜ਼ਾਮ ਜਾਂ ਚਿੱਕੜ ਉਛਾਲਣ, ਤਾਂ ਮੈਂ ਉਸ ਤੋਂ ਸਾਈਡ 'ਤੇ ਬੈਠ ਕੇ ਆਪਣੇ ਬੱਚੇ ਪਾਲ ਕੇ, ਆਪਣੇ ਬੱਚਿਆਂ ਨੂੰ ਰੋਟੀ ਇੱਜ਼ਤ ਮਾਨ ਦੀ ਖਵਾ ਕੇ ਮੈਂ ਬਹੁਤ ਸੌਖਾ ਫੀਲ ਕਰਦੀ ਹਾਂ। ਸੋ ਨਾ ਹੁਣ ਜ਼ਮੀਨ ਪਿੱਛੇ ਮੈਂ ਗਈ ਹਾਂ, ਨਾ ਮੈਂ ਝੂਠੇ ਕੇਸ ਪਰਚੇ ਪਾਏ ਹੋਏ ਹੈ ਔਰ ਨਾ ਹੀ ਮੇਰਾ ਇਹ ਸੀਗਾ ਕਿ ਮੈਂ ਕੋਈ ਇੱਥੇ ਆ ਕੇ ਮੈਂ ਹਾਂ ਇਹ ਕਹਾਂ ਕਿ ਮੈਂ ਪੰਚਾਇਤ ਨੂੰ ਭੇਜਾਂ ਉੱਥੇ ਜਾਂ ਮੈਂ ਉੱਥੇ ਜਾ ਕੇ ਹੱਲਾ ਗੁੱਲਾ ਕਰਾਵਾਂ ਜਾਂ ਗੁੰਡਾਗਰਦੀ। ਨਹੀਂ, ਮੈਂ ਕੁਛ ਨਹੀਂ ਕੀਤਾ। ਮੈਂ ਸਿਰਫ ਮੈਂ ਉਸ ਹਿਸਾਬ ਨਾਲ ਚੱਲੀ ਹਾਂ ਜਿਸ ਹਿਸਾਬ ਨਾਲ ਇੱਕ ਨੋਰਮਲ ਇਨਸਾਨ ਸੋਚ ਕੇ ਚੱਲਦਾ ਹੈ, ਜੋ ਇੱਕ ਆਪਾਂ ਰੱਬ ਤੇ ਡੋਰੀਆਂ ਸਿੱਟ ਕੇ ਚੱਲਦੇ ਹਾਂ, ਮੈਂ ਉਸ ਹਿਸਾਬ ਨਾਲ ਚੱਲੀ ਹਾਂ। ਮੈਂ ਕਾਨੂੰਨ ਤੋਂ ਕੋਈ ਇੱਦਾਂ ਦੀ ਕੋਈ ਮਿਸਯੂਜ਼ ਨਹੀਂ ਕੀਤਾ, ਕੋਈ ਮੈਂ ਕਿਸੇ ਦੀ ਪ੍ਰੈਸ਼ਰਸ ਨਹੀਂ ਪਵਾਏ, ਉਸ ਪਰਿਵਾਰ ਨੂੰ ਤੰਗ ਪਰੇਸ਼ਾਨ ਨਹੀਂ ਕਰਵਾਇਆ। ਜੋ ਉਹਨਾਂ ਨੇ ਮੇਰੇ ਨਾਲ ਕਰਨਾ ਸੀ ਕਰਤਾ, ਜੋ ਮੇਰੀ ਔਲਾਦ ਨਾਲ ਕਰਨਾ ਸੀ ਉਹ ਵੀ ਕਰਤਾ। ਹੁਣ ਬਾਕੀ ਦਾ ਜੋ ਉਹ ਭੁਗਤ ਰਹੇ ਨੇ ਉਹ ਵਾਹਿਗੁਰੂ ਵੱਲੋਂ ਹੀ ਭੁਗਤ ਰਹੇ ਨੇ, ਜੋ ਅੱਗੇ ਭੁਗਤਣਾ ਉਹ ਵੀ ਵਾਹਿਗੁਰੂ ਦੀ ਹੀ ਰਜ਼ਾ 'ਚ ਹੀ ਹੋਣ ਵਾਲਾ ਸਭ ਕੁਛ। ਬਸ ਇਹ ਗੱਲਾਂ ਸੀਗੀਆਂ ਕਿ ਜ਼ਰੂਰੀ ਨਹੀਂ ਕਿ ਜਿਵੇਂ ਤੁਸੀਂ ਕਹਿ ਦਿੰਦੇ ਹੋ ਹਨਾ ਵੀ ਤੁਹਾਡੇ ਬੱਚੇ, ਮੇਰੇ ਵਰਗਾ ਇਹ ਬੰਦਾ ਤਰਸਦਾ ਉਸ ਭੈਣ ਦੇ ਮੁਤਾਬਕ ਕਿ ਉਹਦੇ ਬੱਚੇ ਖੋਹ ਲਏ, ਬਿਲਕੁਲ ਗਲਤ ਗੱਲ ਹੈ। ਮਾਂ ਬੱਚਿਆਂ ਤੋਂ ਬਗੈਰ ਅਧੂਰੀ ਹੁੰਦੀ ਹੈ, ਮਾਂ ਨੂੰ ਪਤਾ ਹੁੰਦਾ ਕਿ ਬੱਚਿਆਂ ਬਗੈਰ ਕਿਵੇਂ ਰਿਹਾ ਜਾਂਦਾ। ਪਰ ਕਦੇ ਕਦੇ ਮੈਨੂੰ ਇਹ ਲੱਗਦਾ ਹੁੰਦਾ ਕਿ ਕਾਸ਼ ਮੈਨੂੰ ਕਦੇ ਇੱਕ ਵਾਰ ਕਿਹਾ ਹੁੰਦਾ ਮੇਰੇ ਘਰਦਿਆਂ ਨੇ ਕਿ ਅਸੀਂ ਆਪਦਾ ਪੋਤਾ ਪੋਤੀ ਆਪਣੇ ਬੱਚੇ ਨਹੀਂ ਜਾਣ ਦੇਣੇ, ਆਪਣੇ ਬੱਚੇ ਘਰੋਂ ਨਹੀਂ ਜਾਣ ਦੇਣੇ, ਤਾਂ ਸ਼ਾਇਦ ਮੈਨੂੰ ਇਹ ਲੱਗਦਾ ਕਿ ਮੈਂ ਆਪਣੀ ਜਿਹੜੀ ਇਹ ਜ਼ਿੰਦਗੀ ਆ ਹੋਰ ਤਕਲੀਫ ਨਾਲ ਹੋਰ ਕੁਝ ਸਾਲ ਕੱਢ ਸਕਦੀ ਹਾਂ, ਕਿਉਂਕਿ ਇਹ ਬੱਚਿਆਂ ਦਾ ਪਿਆਰ ਕਰਦੇ, ਬੱਚਿਆਂ ਨਾਲ ਲਗਾਵ ਹੈ। ਔਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਪਿਛਲੇ ਅੱਠ ਸਾਲ ਮੈਂ ਇੱਥੇ ਬੈਠੀ ਨੂੰ ਹੋ ਗਏ, ਅੱਠ ਸਾਲਾਂ ਵਿੱਚ ਉਹਨਾਂ ਨੇ ਇੱਕ ਸਿੰਗਲ ਕੋਸ਼ਿਸ਼ ਵੀ ਨਹੀਂ ਕੀਤੀ, ਇੱਕ ਸਿੰਗਲ ਐਫਰਟ ਵੀ ਨਹੀਂ ਲਗਾਇਆ ਕਿ ਜਿਹਦੇ ਵਿੱਚ ਮੈਨੂੰ ਇੱਕ ਪਲ, ਇੱਕ ਲਮਹਾ ਲੱਗਿਆ ਹੋਵੇ ਕਿ ਉਹ ਬੰਦੇ ਆਪਣੇ ਔਲਾਦ ਨੂੰ, ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਵੀ ਪਿਆਰ ਕਰਦੇ ਆ, ਥੋੜ੍ਹਾ ਜਿਹਾ ਵੀ ਆਪਣੇ ਬੱਚਿਆਂ ਪ੍ਰਤੀ ਸੋਚਦੇ ਆ। ਤਾਂ ਰਿਸ਼ਤੇ ਫਿਰ ਸਿਰਫ ਸਮਝੌਤਿਆਂ ਨਾਲ ਜਾਂ ਪੈਸੇ ਦੇਖ ਕੇ, ਜ਼ਮੀਨ ਕਰੋੜਾਂ ਦੀ ਦੇਖ ਕੇ ਨਹੀਂ ਝੁਕਦੇ ਹੁੰਦੇ। ਰਿਸ਼ਤਿਆਂ ਦੇ ਵਿੱਚ ਪ੍ਰੇਮ, ਵਿਸ਼ਵਾਸ ਅਤੇ ਸਪੋਰਟ, ਸਮਰਥਨ ਸਭ ਚਾਹੀਦਾ ਹੁੰਦਾ। ਸੋ ਮੈਂ ਉਹਨਾਂ ਵਿੱਚੋਂ ਹੈ ਜੋ ਜਿਸ ਨੂੰ ਆਪਣੀ ਸੈਲਫ ਰਿਸਪੈਕਟ, ਆਪਣੇ ਬੱਚਿਆਂ ਦੇ ਪ੍ਰਤੀ ਅਧਿਕਾਰ, ਪ੍ਰੇਮ, ਪਿਆਰ, ਇਹ ਸਭ ਚੀਜ਼ਾਂ ਚਾਹੀਦੀਆਂ। ਮੈਨੂੰ ਪੈਸਾ, ਜ਼ਮੀਨ ਉਹਨਾਂ ਦੀ ਜੋ ਕਿ ਮੇਰੇ ਲਈ ਪਹਿਲਾਂ ਵੀ ਨਹੀਂ ਸੀਗੀ, ਜੋ ਚੀਜ਼ ਹੁੰਦਿਆਂ ਹੋਇਆਂ ਵੀ ਤੁਹਾਡੇ ਲਈ ਨਹੀਂ ਹੈ, ਤਾਂ ਉਸ ਜ਼ਮੀਨ ਦੀ ਝਾਕ ਨੂੰ ਮੈਂ ਉੱਥੇ ਆਪਣੇ ਬੱਚਿਆਂ ਨੂੰ, ਇੱਕ ਸਮਾਜ ਨੂੰ ਇੱਕ ਗੰਦਾ ਐਡਲਟ ਪੈਦਾ ਕਰਕੇ ਦੇਵਾਂ। ਜੋ ਮੇਰੇ ਹਸਬੈਂਡ ਕਰਦੇ ਨੇ, ਜੋ ਉਹਨਾਂ ਦੀ ਮੈਂਟੈਲਿਟੀ ਹੈ, ਜੋ ਉਹਨਾਂ ਦੀ ਫਿਤਰਤ ਹੈ, ਉਹੀ ਦੇਖ ਕੇ ਮੇਰਾ ਬੱਚਾ ਸਿੱਖੂਗਾ। ਅਤੇ ਮੈਂ ਆਪਣੇ ਬੱਚੇ ਆਪਣੇ ਹਸਬੈਂਡ ਦੀ ਤਰ੍ਹਾਂ ਬਿਲਕੁਲ ਨਹੀਂ ਬਣਨ ਦੇਣੇ। ਉਸ ਤੋਂ ਬਿਹਤਰ ਹੈ ਕਿ ਮੈਂ ਸਾਈਡ 'ਤੇ ਆਪਣੀ ਜ਼ਿੰਦਗੀ ਜਿਹੜੀ ਕੱਢ ਰਹੀ ਹਾਂ। ਸੋ ਰਹੀ ਗੱਲ ਕਿ ਉਸ ਭੈਣ ਨੇ ਜਿਵੇਂ ਦੱਸਿਆ ਕਿ ਉਸਦੇ ਬੱਚੇ ਆ ਜਿਹੜੇ ਪੰਜ ਛੇ ਸਾਲਾਂ ਤੋਂ ਸਹੁਰਿਆਂ ਨੇ ਆਪਣੇ ਘਰੇ ਰੱਖੇ ਹੋਏ ਆ, ਪਤਾ ਨਹੀਂ ਉਹਨਾਂ ਦੀ ਕੀ ਪਰਵਰਿਸ਼ ਕਰਦੇ ਆ, ਕੁੱਟਦੇ ਆ, ਮਾਰਦੇ ਆ ਜਾਂ ਕੁਛ ਵੀ ਆ, ਮਾਂ ਨੂੰ ਸੌ ਚਿੰਤਾ ਹੁੰਦੀ ਹੈ। ਸੋ ਕਾਨੂੰਨ ਬਣਿਆ ਹੋਇਆ ਜੀ, ਇਹ ਤਾਂ ਕੋਈ ਗੱਲ ਨਹੀਂ ਹੈ ਕਿ ਕੋਰਟ ਵਿੱਚ ਤੁਸੀਂ ਜਾਓਗੇ ਤੁਹਾਨੂੰ ਕਾਨੂੰਨ ਮਦਦ ਕਰੇਗਾ। ਬੱਚੇ ਮਾਂ ਕੋਲ ਅਗਰ ਆਉਣਾ ਚਾਹਣ ਤਾਂ ਕੋਰਟ ਪੁੱਛਦੀ ਹੈ ਕਿ ਬੱਚੇ ਮਾਂ ਕੋਲ ਰਹਿਣਾ ਚਾਹੁੰਦੇ ਆ ਜਾਂ ਫਾਦਰ ਕੋਲ ਰਹਿਣਾ ਚਾਹੁੰਦੇ ਆ। ਉਹ ਬੱਚੇ ਉੱਥੇ ਦੱਸਣਗੇ ਕਿ ਉਹ ਮਦਰ ਕੋਲ ਜਾਂ ਫਾਦਰ ਕੋਲ। ਬਟ ਅਠਾਰਾਂ ਸਾਲ ਤੋਂ ਪਹਿਲਾਂ ਦੀ ਜਿਹੜੀ ਕਸਟਡੀ ਆ ਉਹ ਮੋਸਟਲੀ ਮਦਰ ਨੂੰ ਹੀ ਮਿਲਦੀ ਹੈ, ਜ਼ਿਆਦਾਤਰ ਮਦਰ ਕੋਲ ਹੁੰਦੀ ਹੈ। ਸੋ ਉਸ ਭੈਣ ਨੇ ਕੋਈ ਕੇਸ ਕੂਸ ਵੀ ਨਹੀਂ ਕੀਤਾ ਹੋਇਆ, ਪੰਚਾਇਤਾਂ ਦੇ ਥਰੂ ਉਸਦਾ ਕੋਈ ਸਮਝੌਤਾ ਵਗੈਰਾ ਹੋਇਆ ਹੋਣਾ, ਕੁਛ ਨਿਬੜ ਗਿਆ ਹੋਣਾ। ਸੋ ਕਾਨੂੰਨ ਬਣੇ ਹੋਏ ਆ ਜੀ, ਬਿਲਕੁਲ ਹੈ। ਕੁਛ ਕੁ ਚੀਜ਼ਾਂ ਤੁਹਾਡੇ ਜਲਦੀ ਵੀ ਹੱਕ 'ਚ ਹੋ ਜਾਂਦੀਆਂ, ਕੁਛ ਕੁ ਟਾਈਮ ਲਾ ਕੇ ਹੁੰਦੀਆਂ। ਸੋ ਜਿੱਥੇ ਤੁਹਾਨੂੰ ਕਾਨੂੰਨ ਦੀ ਮਦਦ ਲੈਣੀ ਬਣਦੀ ਹੈ ਉੱਥੇ ਕਾਨੂੰਨ ਦੀ ਮਦਦ ਲਿਆ ਕਰੋ। ਬੱਚਿਆਂ ਨਾਲ ਅਗਰ ਉਸ ਮਦਰ ਦਾ ਪ੍ਰੇਮ ਹੈ, ਪਿਆਰ ਹੈ, ਉਹਨਾਂ ਨੂੰ ਰੱਖਣਾ ਚਾਹੁੰਦੀ ਹੈ ਮਦਰ ਨੂੰ ਲੱਗਦਾ ਕਿ ਬੱਚੇ ਉਸ ਕੋਲ ਆ ਜਾਣਗੇ, ਤਾਂ ਕੋਰਟ ਦੇ ਵਿੱਚ ਦੂਸਰੀ ਤੀਸਰੀ ਤਰੀਕ 'ਤੇ ਬੱਚੇ ਬੁਲਾ ਕੇ ਕੋਰਟ ਵੱਲੋਂ ਪੁੱਛਿਆ ਜਾਂਦਾ ਕਿ ਬੱਚੇ ਕਿਹਦੇ ਨਾਲ ਰਹਿਣਾ ਚਾਹੁੰਦੇ ਨੇ।
ਸੋ ਪ੍ਰੋਬਲਮਾਂ ਜ਼ਿੰਦਗੀ ਦੇ ਵਿੱਚ ਸਭ ਦੇ ਹੈ ਜੀ, ਤਕਲੀਫਾਂ ਸਭ ਦੀ ਜ਼ਿੰਦਗੀ ਵਿੱਚ ਹੈ, ਬਸ ਸਾਨੂੰ ਨਜਿੱਠਣਾ ਆ ਜੇ, ਫਿਰ ਸਾਡੀਆਂ ਪ੍ਰੋਬਲਮਾਂ ਸਾਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ। ਸੋ ਹੁਣ ਤਾਂ ਜਦੋਂ ਵੀ ਸੋਚਦੇ ਹਾਂ, ਆਪਣੇ ਆਪ 'ਤੇ ਜਾਂ ਹਾਲਾਤਾਂ 'ਤੇ ਹਾਸਾ ਆਉਂਦਾ ਕਿ ਇਹ ਮਤਲਬ ਲੋਕਾਂ ਨੂੰ ਕਈ ਵਾਰ ਜੈਨੂਅਨ ਔਰ ਸਹੀ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ, ਬਣਾਵਟੀ ਚੀਜ਼ਾਂ ਨੂੰ ਬਹੁਤ ਛੇਤੀ ਐਕਸੈਪਟ ਕਰਦੇ ਨੇ ਲੋਕ। ਕੁਝ ਚੀਜ਼ਾਂ ਬਿਲਕੁਲ ਸਾਹਮਣੇ ਪਈਆਂ ਹੁੰਦੀਆਂ, ਪਰ ਫਿਰ ਵੀ ਲੋਕ ਉਸ ਨੂੰ ਅਣਦੇਖਾ ਕਰ ਦਿੰਦੇ ਨੇ, ਔਰ ਕੁਝ ਚੀਜ਼ਾਂ ਇੰਨੀਆਂ ਬਣਾਵਟੀ ਦਿਖਾ ਕੇ ਪੇਸ਼ ਕੀਤੀਆਂ ਜਾਂਦੀਆਂ ਕਿ ਲੋਕ ਉਹਨਾਂ ਨੂੰ ਐਕਸੈਪਟ ਕਰਦੇ ਨੇ। ਸੋ ਇਹ ਅੱਜ ਦੇ ਟਾਈਮ ਦੀ ਸੱਚਾਈ ਬਣ ਚੁੱਕੀ ਹੈ। ਜਿਵੇਂ ਹੁਣ ਮੈਂ ਅੱਠ ਸਾਲ ਤੋਂ ਆਪਣੇ ਬੱਚੇ ਸਾਈਡ 'ਤੇ ਲੈ ਕੇ ਬੈਠ ਬੈਠੀ ਹੋਈ ਹਾਂ, ਪਰ ਜੇ ਹੁਣ ਮੇਰੀ ਸੱਸ ਕਿਸੇ ਦੇ ਘਰੇ ਜਾ ਕੇ ਇਹ ਕਹਿੰਦੀ ਹੋਣੀ ਹੈ ਕਿ ਅਸੀਂ ਬੱਚਿਆਂ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਬੱਚਿਆਂ ਨੂੰ ਮਿਲਣ ਦੀ ਲੱਖ ਯਤਨ ਕੀਤੇ ਆ, ਮੇਰਾ ਹਸਬੈਂਡ ਕਹਿੰਦਾ ਹੋਵੇ ਕਿਸੇ ਨੂੰ ਅਸੀਂ ਬੱਚਿਆਂ ਨੂੰ ਮਿਲਣ ਦੇ ਲੱਖ ਕੋਸ਼ਿਸ਼ ਕੀਤੀ, ਇਹ ਤਾਂ ਹੁਣ ਉਹ ਜਾਣਦੇ ਆ, ਮੈਂ ਜਾਣਦੀ ਹਾਂ, ਤੇ ਜਾਂ ਕੋਈ ਸਬੂਤ ਪ੍ਰੂਫ ਜਾਣਦਾ ਹੋਣਾ ਜਿਸ ਦੇ ਵਿੱਚ ਉਹਨਾਂ ਨੇ ਕਦੇ ਬੱਚਿਆਂ ਨੂੰ ਮਿਲਣ ਦੀ ਕੋਸ਼ਿਸ਼, ਬੱਚਿਆਂ ਨੂੰ ਗੱਲ ਕਰਨ ਦੀ ਕੋਸ਼ਿਸ਼, ਜਾਂ ਕਦੇ ਭੂਆ ਨੇ, ਬੱਚਿਆਂ ਦੀ ਭੂਆ ਨੇ ਕਦੇ ਕਿਸੇ ਬੱਚਿਆਂ ਦਾ ਹਾਲ ਚਾਲ ਕਿਸੇ ਦੇ ਥਰੂ ਪੁੱਛਣ ਦੀ ਕੋਈ ਕੋਸ਼ਿਸ਼। ਅਗਰ ਉਹ ਥੋੜ੍ਹਾ ਜਿਹਾ ਵੀ ਰੱਬ ਦਾ ਖੌਫ ਖਾਂਦੇ ਹੋਣਗੇ ਔਰ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਿਸੇ ਕੋਲ ਕਹਿਣ ਨਾ, ਰੱਬ ਦੀ ਉਹ, ਵੈਸੇ ਮੈਨੂੰ ਲੱਗਦਾ ਨਹੀਂ ਹੈ ਉਹ ਕਿ ਰੱਬ ਦਾ ਖੌਫ ਖਾਂਦੇ ਆ ਜਾਂ ਰੱਬ ਨੂੰ ਮੰਨਦੇ ਹੋਣਗੇ, ਉਹ ਝੂਠੀ ਸਹੁੰ ਵੀ ਖਾ ਜਾਣਗੇ। ਪਰ ਅਗਰ ਉਹ ਈਮਾਨ ਨਾਲ ਆਪਣੇ ਆਪ ਤੋਂ ਸਵਾਲ ਪੁੱਛਣ, ਇਸ ਸਵਾਲ ਦਾ ਜਵਾਬ ਪੁੱਛਣ ਕਿ ਉਹਨਾਂ ਨੇ ਇੱਕ ਕਸ਼ ਕੋਸ਼ਿਸ਼, ਇੱਕ ਯਤਨ, ਇੱਕ ਕੀਤੀ ਸੀ, ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ, ਉਹ ਖਾਲੀ ਹੱਥ ਨੇ। ਉਹ ਪਾਣੀ ਦੀ ਚੁਲੀ ਭਰ ਕੇ ਵੀ ਨਹੀਂ ਇਹ ਕਹਿ ਸਕਦੇ ਕਿ ਹਾਂ, ਅਸੀਂ ਇੱਕ ਵਾਰ ਵੀ ਆਪਣੇ ਪੋਤੇ ਪੋਤੀ ਨੂੰ ਜਾਂ ਭਤੀਜੇ ਭਤੀਜੀ ਨੂੰ ਮਿਲਣ ਦੀ ਜਾਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਲੋਕਾਂ ਵਿੱਚ ਚੰਗੇ ਬਣਨ ਲਈ ਉਹ ਘਰ ਘਰ ਜਾ ਕੇ ਇਹ ਕਹਿੰਦੇ ਹੋਣੇ ਆ, ਜਿੰਨੇ ਵੀ ਲੋਕ ਆਉਂਦੇ ਹੋਣੇ ਆ ਕਿ ਤੁਹਾਡਾ ਕੰਪਰੋ ਹੋ ਜੇ, ਬੱਚੇ ਇੱਦਾਂ ਉੱਦਾਂ, ਉਹ ਹਮੇਸ਼ਾ ਇਹ ਗੱਲ ਕਹਿੰਦੇ ਹੋਣੇ ਆ ਕਿ ਅਸੀਂ ਤਾਂ ਕੋਸ਼ਿਸ਼ ਬਥੇਰੀ ਕੀਤੀ ਆ, ਅਸੀਂ ਫੋਨ ਕਰਦੇ ਉਹ ਗੱਲ ਨਹੀਂ ਕਰਾਉਂਦੀ। ਇਹ ਸਭ ਇੱਕ ਬਕਵਾਸ, ਝੂਠ ਤੇ ਤਰੀਕੇ ਹੁੰਦੇ ਆ। ਕੌਣ ਔਰਤ ਹੁੰਦੀ ਹੈ ਕਿ ਉਸ ਨੂੰ ਦਿਖਾਈ ਨਹੀਂ ਦਿੰਦਾ ਹੁੰਦਾ ਕਿ ਉਸ ਦੇ ਘਰ ਦੇ ਅਗਰ ਬੱਚਿਆਂ ਨੂੰ ਪਿਆਰ ਕਰਦੇ ਆ? ਔਰ ਖਾਸ ਕਰਕੇ ਮੈਂ ਬਹੁਤ ਸੁਲਝੀ ਹੋਈ ਹਾਂ, ਮੈਂ ਬਹੁਤ ਜ਼ਿਆਦਾ ਸੁਲਝੀ ਹੋਈ ਹਾਂ। ਮੈਨੂੰ ਪੈਸੇ ਇਹਨਾਂ ਚੀਜ਼ਾਂ ਨਹੀਂ ਇਹ ਇਫੈਕਟ ਨਹੀਂ ਪਾ ਸਕਦੀਆਂ, ਇਹ ਪ੍ਰਭਾਵਿਤ ਨਹੀਂ ਕਰ ਸਕਦੀਆਂ। ਮੈਨੂੰ ਸਿਰਫ ਤੇ ਸਿਰਫ ਕੇਅਰ ਔਰ ਇਹ ਚੀਜ਼ਾਂ ਹੀ ਪ੍ਰਭਾਵਿਤ ਕਰ ਸਕਦੀਆਂ। ਔਰ ਅਗਰ ਉਹ ਇੰਨੀ ਥੋੜ੍ਹੀ ਜਿਹੀ ਵੀ ਇੱਕ ਵਾਰ ਕੋਸ਼ਿਸ਼ ਕਰਦੇ ਤਾਂ ਮੈਨੂੰ ਇੰਨਾ ਪ੍ਰਭਾਵਿਤ ਕਰਨਾ ਸੀਗਾ ਕਿ ਮੇਰੀ ਕੋਈ ਗਲਤੀ ਨਾ ਹੁੰਦੇ ਹੋਏ ਵੀ ਮੈਂ ਉਸ ਘਰ ਵਿੱਚ ਵਾਪਸ ਚਲੀ ਜਾਣਾ ਸੀਗਾ ਆਪਣੇ ਬੱਚਿਆਂ ਨੂੰ ਲੈ ਕੇ। ਜੋ ਇਨਸਾਨ ਆਪਣੇ ਬੱਚਿਆਂ ਦੇ ਦੁਸ਼ਮਣ ਹੋ ਗਏ, ਉਹਨਾਂ ਲਈ ਮੈਂ ਕੀ ਸੀ? ਸੋ ਕਦੇ ਕਦੇ ਹਾਲਾਤਾਂ 'ਤੇ ਹਾਸਾ ਆਉਂਦਾ ਕਿ ਅੱਠ ਸਾਲ ਤੋਂ ਉਹਨਾਂ ਬੇਗੈਰਤਾਂ ਦਾ ਕੰਮ ਕਰਕੇ ਆਈ ਹਾਂ, ਉਹ ਵੀ ਜਾਨਵਰਾਂ ਦੀ ਤਰ੍ਹਾਂ। ਅੱਠ ਸਾਲ ਮੈਂ ਉਸ ਘਰ ਦੇ ਵਿੱਚ ਇੰਨਾ ਕੰਮ ਕੀਤਾ, ਉਸ ਘਰ ਨੂੰ ਆਪਣਾ ਸਮਝ ਕੇ ਮੇਰਾ ਹੈ, ਜੋ ਇਨਵੈਸਟਮੈਂਟ ਕਰਨੀ ਹੈ, ਆਪਣਾ ਘ ਜੋ ਆਪਣੇ ਕੋਲ ਰੁਪਈਆ ਹੈ, ਪੈਸਾ ਹੈ, ਉਸ ਘਰ ਵਿੱਚ ਲਾ ਦੇਣਾ ਕਿਉਂਕਿ ਘਰ ਮੇਰਾ। ਅਤੇ ਪਤਾ ਨਹੀਂ ਹੁੰਦਾ ਜੀ ਕਦੋਂ ਤੁਹਾਨੂੰ ਕਿੱਥੋਂ ਕਿਹੜੇ ਵੇਲੇ ਕਦਮ ਚੁੱਕਣਾ ਪੈ ਜੇ, ਸਹੀ ਮਾਇਨੇ ਵਿੱਚ ਔਰਤ ਦਾ ਕੋਈ ਪੱਕਾ ਘਰ ਨਹੀਂ ਹੁੰਦਾ। ਹੁਣ ਹੈ, ਹੁਣ ਲੱਗਦਾ ਕਿ ਇਹ ਘਰ ਆਪਣਾ, ਕਿਉਂਕਿ ਖੁਦ ਬਣਾਇਆ, ਖੁਦ ਦੇ ਨਾਮ ਖੁਦ ਬਣਾਇਆ, ਖੁਦ ਦੀ ਮਿਹਨਤ ਦਾ ਹੈ। ਇੱਥੇ ਸਕੂਨ ਦੀ ਜ਼ਿੰਦਗੀ ਹੈ, ਸਕੂਨ ਦੀ ਨੀਂਦ ਹੈ, ਇਸ ਘਰ ਵਿੱਚ ਬਹੁਤ ਸਕੂਨ ਹੈ। ਰੱਬ ਦਾ ਲੱਖ ਲੱਖ ਸ਼ੁਕਰ ਹੈ। ਇਹ ਛੱਤ ਹਰ ਧੀ ਦੇ ਨਸੀਬ ਵਿੱਚ ਹੋਵੇ। ਮਾਂ ਪਿਓ ਨੂੰ ਵੀ ਚਾਹੀਦਾ ਕਿ ਟੋਕਰੇ ਭਰ ਭਰ ਦਾਜ ਦੇਣ ਦੀ ਬਜਾਏ ਥੋੜ੍ਹਾ ਬਹੁਤ ਆਪਣੀ ਧੀ ਦੇ ਹਿੱਸੇ ਦਾ ਘਰ, ਥੋੜ੍ਹੀ ਜਿਹੀ ਜਗ੍ਹਾ ਜ਼ਰੂਰ ਰੱਖਣੀ ਚਾਹੀਦੀ ਹੈ, ਤਾਂ ਜੋ ਰੱਬ ਨਾ ਕਰੇ ਕਦੇ ਧੀ ਦੇ ਹਿੱਸੇ ਕੋਈ ਦੁੱਖ ਤਕਲੀਫ ਜਾਂ ਪਰੇਸ਼ਾਨੀ ਆ ਜੇ ਤਾਂ ਉਸ ਨੂੰ ਮੂੰਹ ਵੱਲ ਨਾ ਦੇਖਣਾ ਪਵੇ ਤੇ ਆਪਣੀ ਜ਼ਿੰਦਗੀ ਨਰਕ 'ਚ ਨਾ ਕੱਢਣੀ ਪਵੇ। ਇੱਕ ਛੱਤ ਦੇ ਥੱਲੇ ਉਹ ਬੈਠ ਕੇ ਚਾਹੇ ਮੰਗ ਕੇ ਹੀ ਖਾ ਲੇ, ਪਰ ਉਹ ਆਪਣੀ ਸਕੂਨ ਦੀ ਜ਼ਿੰਦਗੀ, ਆਪਣੀ ਇੱਜ਼ਤ ਦੀ ਜ਼ਿੰਦਗੀ ਜਿਉ ਸਕੇ। ਸੋ ਇਹ ਗੱਲਾਂ ਕਰਨ 'ਚ ਸੌਖੀਆਂ, ਮਤਲਬ ਬੜੇ ਡੂੰਘੇ ਨੇ, ਸਮਝਣ ਵਾਲਿਆਂ ਦੇ, ਦਿਮਾਗ ਵਾਲਿਆਂ ਦੇ, ਫੀਲਿੰਗਸ ਵਾਲਿਆਂ ਲੋਕਾਂ ਦੇ ਸਮਝ 'ਚ ਆ ਜਾਂਦੀਆਂ, ਪਰ ਜੋ ਲੋਕ ਹਾਂ ਹੁੰਦੇ ਹੀ ਚੌਂਕੜੀ ਭੰਨ ਨੇ ਜੀ, ਜਿਨ੍ਹਾਂ ਦਾ ਕੰਮ ਹੀ ਲੋਕਾਂ ਦੇ ਉੱਪਰ ਆਪਣਾ ਤਰਕ ਕੱਸਣਾ ਹੁੰਦਾ ਹੈਗਾ, ਉਹਨਾਂ ਦੀ ਇਹ ਗੱਲ ਸਮਝ ਤੋਂ ਬਾਹਰ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕੁਛ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਹੋਣੀਆਂ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਵੀਡੀਓ ਲੈ ਕੇ ਆ ਰਹੀ ਹਾਂ ਜੀ, ਬਹੁਤ ਸੋਹਣੀ ਸਟੋਰੀ ਹੈ। ਉਸ ਸਟੋਰੀ ਤੋਂ ਤੁਹਾਨੂੰ ਬਹੁਤ ਕੁਝ ਸੇਧ ਮਿਲਣੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲਣਾ। ਸੋ ਉਸ ਦੇ ਲਈ ਮੈਂ ਪ੍ਰਪੇਅਰ ਨਹੀਂ ਸੀਗੀ, ਕਿਉਂਕਿ ਉਹ ਸਟੋਰੀ ਨੂੰ ਜਦੋਂ ਮੈਂ ਸ਼ੁਰੂ ਕਰੂੰਗੀ ਤਾਂ ਉਸ 'ਤੇ I think ਦੋ ਪਾਰਟ ਬਣ ਸਕਦੇ ਆ। ਸੋ ਉਸ ਦੇ ਲਈ ਮੈਂ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਬੜੀ ਸੋਹਣੇ ਤਰੀਕੇ ਨਾਲ ਮੈਂ ਤੁਹਾਨੂੰ ਲਾਈਟਿੰਗ ਵਾਈਟਿੰਗ ਦਾ ਪ੍ਰਬੰਧ ਕਰਕੇ ਉਹ ਸਟੋਰੀ ਨੂੰ ਸੁਣਾਉਂਗੀ। ਸੋ ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਸਟੋਰੀ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ, good bye, take care and ਸਤਿ ਸ਼੍ਰੀ ਅਕਾਲ।